ਤੇ ਉਹ ਜਿਹੜੀ ਬੇਗਮ ਸੀ ਸਿੱਖਣੀ ਨੂੰ ਕਹਿੰਦੀ, ਤੂੰ ਤਾਂ ਕਹਿੰਦੀ ਸੀ ਗੁਰੂ ਨਾਨਕ ਦੇ ਘਰ ਤੋਂ ਕਦੀ ਕੋਈ ਖਾਲੀ ਮੁੜਦਾ ਨਹੀਂ। ਕਹਿੰਦੀ ਨਹੀਂ ਮੁੜਦਾ, ਭਰੋਸਾ ਰੱਖੋ, ਹੌਸਲਾ ਰੱਖੋ। ਤੁਰੇ ਜਾ ਰਹੇ ਨੇ। ਅਕਾਲ ਤਖਤ ਸਾਹਿਬ ਉਦੋਂ ਹੈ ਨਹੀਂ ਸੀ, ਲੇਕਿਨ ਉਧਰ ਦੀਵਾਰ ਹੋ ਰਹੀ ਹੈ। ਉਹਨਾਂ ਸਮਿਆਂ ਦੇ ਵਿੱਚ ਪੁਰਾਣੇ ਬਾਬਿਆਂ ਨੂੰ ਪਤਾ ਹੈ ਵੀ ਥੋਬਿਆਂ ਦੀ ਕੰਧ ਹੁੰਦੀ ਸੀ, ਗੋਲ-ਗੋਲ ਥੋਬੇ ਬਣਾ ਲੈਣੇ, ਉਹ ਉੱਤੇ ਰੱਖੀ ਜਾਣੇ, ਏਦਾਂ ਕੰਧ ਹੁੰਦੀ। ਬਾਬਾ ਬੁੱਢਾ ਸਾਹਿਬ ਜੀ ਉੱਚੀ ਉੱਚੀ ਹੋਕਾ ਦੇ ਰਹੇ ਨੇ ਵੀ ਕਰ ਲੋ ਸੇਵਾ, ਲੁੱਟ ਲੋ ਮੇਵਾ, ਜਿੰਨੇ ਥੋਬੇ ਓਨੇ ਪੁੱਤ, ਜਿੰਨੇ ਥੋਬੇ ਓਨੇ ਪੁੱਤ। ਉਹ ਬੀਬੀ ਭੱਜ ਕੇ ਗਈ, ਕਹਿੰਦੀ ਚੱਲ, ਕਹਿਣ ਲੱਗਾ ਵੀ ਗੁਰੂ ਨੇ ਜਵਾਬ ਦੇਤਾ, ਸਿੱਖ ਕਿੱਥੋਂ ਦੇ ਦੂਗਾ? ਕਹਿਣ ਲੱਗੀ ਚਾਰ ਥੋਬੇ ਫੜਾਉਣ ਚ ਕੀ ਹਰਜ, ਕਿੰਨੇ ਦਿਨ ਗੋਹੇ ਦੀਆਂ ਟੋਕਰੀਆਂ ਚੁੱਕਦੇ ਰਹੇ। ਛੇ ਥੋਬੇ ਫੜਾ ਤੇ ਸੋਚਿਆ ਚੱਲ ਇੱਕ ਅੱਧਾ ਥੋਬਾ ਤੇ ਪ੍ਰਵਾਨ ਹੋਊਗਾ ਹੀ। ਛੇ ਥੋਬੇ ਫੜਾ ਤੇ ਸਤਵਾਂ ਫੜਾਉਣ ਲੱਗੀ ਤੇ ਵਜ਼ੀਰ ਖਾਨ ਨੇ ਹੱਥ ਫੜ ਲਿਆ, ਕਹਿੰਦਾ ਆ ਜਾ, ਤੂੰ ਕੀ ਕਮਲੀ ਬਣੀ ਪਈ ਆ। ਉਹ ਅੱਧਾ ਥੋਬਾ ਕੱਟ ਕੇ ਥੱਲੇ ਡਿੱਗ ਪਿਆ, ਅੱਧਾ ਬਾਬਾ ਬੁੱਢਾ ਸਾਹਿਬ ਨੇ ਫੜ ਲਿਆ। ਜਦੋਂ ਬਾਬਾ ਬੁੱਢਾ ਸਾਹਿਬ ਨੇ ਉਹ ਥੋਬਾ ਫੜ ਲਿਆ ਤੇ ਨਾਲ ਹੀ ਬਚਨ ਦੇ ਦਿੱਤਾ, ਕਹਿਣ ਲੱਗਾ ਜਾ ਬੀਬਾ, ਆ ਵੀ ਥੋਬਾ ਪੂਰਾ ਫੜਾ ਦਿੰਦੀ ਤੇ ਪੂਰੇ ਸੱਤ ਪੁੱਤ ਹੋਣੇ ਸੀ ਤੇਰੇ ਘਰੇ। ਬੋਲੋ ਸਤਨਾਮ। ਪੂਰੇ ਸੱਤ ਪੁੱਤ ਹੋਣੇ ਸੀ। ਜਾ ਕਹਿੰਦਾ ਹੁਣ ਤੇਰੇ ਘਰੇ ਛੇ ਪੁੱਤ ਤੇ ਇੱਕ ਧੀ ਹੋਊਗੀ। ਸਾਈਂ ਮੀਆਂ ਮੀਰ ਮੱਕੇ ਦਾ ਹੱਜ ਕਰਕੇ ਵੀਹ ਪੱਚੀ ਸਾਲ ਬਾਅਦ ਆਇਆ। ਘਰ ਵਿੱਚ ਜਦੋਂ ਦਾਵਤ ਦਿੱਤੀ, ਫੇਰ ਖੁਸ਼ੀ ਦੇ ਵਿੱਚ ਵੀ ਸਾਈਂ ਜੀ ਆਏ ਨੇ, ਇਹਨਾਂ ਨੂੰ ਦਾਵਤ ਦਈਏ ਪ੍ਰਸ਼ਾਦੇ ਤੇ। ਪ੍ਰਸ਼ਾਦੇ ਤੇ ਬੁਲਾਇਆ, ਉਹ ਬੱਚੇ ਹਵੇਲੀ 'ਚ ਕੁਰਬਲ ਕੁਰਬਲ ਕਰਦੇ ਭੱਜੇ ਫਿਰਦੇ ਆ। ਸਾਈਂ ਜੀ ਹਮਦਰਦੀ ਜਤਾਉਣ ਲੱਗੇ, ਕਹਿੰਦੇ ਵਜ਼ੀਰ ਖਾਨ ਕੀ ਹੁੰਦਾ, ਖੁਦਾ ਨੂੰ ਘਾਟਾ ਪੈ ਜਾਂਦਾ ਜੇ ਇੱਕ ਪੁੱਤਰ ਦੇ ਦਿੰਦਾ ਤੁਹਾਨੂੰ ਤੇ? ਉਹ ਕਹਿੰਦੇ ਜੀ ਖੁਦਾ ਨੇ ਦਿੱਤੇ ਆ। ਕਹਿੰਦਾ ਦਿੱਤੇ ਤਾਂ ਸਾਰੇ ਖੁਦਾ ਨੇ, ਜੇ ਤੇਰੇ ਵੰਸ਼ ਚੋਂ ਦੇ ਦਿੰਦਾ, ਤੇਰੇ ਤੋਂ ਪੈਦਾ ਹੋ ਜਾਂਦਾ ਇੱਕ ਅੱਧਾ ਪੁੱਤਰ। ਕਹਿੰਦਾ ਜੀ ਮੇਰੇ ਤੋਂ ਹੀ ਹੋਏ ਨੇ, ਮੇਰੇ ਪੁੱਤਰ ਨੇ, ਮੇਰੀ ਬੇਗਮ ਦੇ ਹੋਏ ਨੇ। ਹੈਰਾਨ ਪਰੇਸ਼ਾਨ ਹੋ ਗਏ, ਹੈਂ ਕਿੱਥੋਂ ਹੋਏ ਨੇ? ਕਹਿੰਦਾ ਜੀ ਇਹ ਗੁਰੂ ਨਾਨਕ ਦੇ ਦਰ ਤੋਂ ਹੋਏ ਨੇ। ਹੁਣ ਜਦੋਂ ਅੱਖਾਂ ਮੀਟੀਆਂ, ਸਮਾਧੀ ਲਾਈ, ਖੁਦਾ ਨਾਲ ਗੱਲਾਂ ਕੀਤੀਆਂ, ਕਹਿੰਦਾ ਮੈਨੂੰ ਜਵਾਬ ਦਿੱਤਾ ਵੀ ਇਹਨਾਂ ਦੇ ਭਾਗਾਂ 'ਚ ਹੀ ਨਹੀਂ ਹੈ, ਤੇ ਤੂੰ ਉੱਥੇ ਗਏ ਨੇ ਤੇ ਦੇ ਦਿੱਤੇ। ਉਸ ਟਾਈਮ ਖੁਦਾ ਨੇ ਜਵਾਬ ਦਿੱਤਾ, ਕਹਿਣ ਲੱਗਾ ਕੁਝ ਮੇਰੇ ਐਸੇ ਪ੍ਰੇਮੀ ਪਿਆਰੇ ਨੇ ਜਿਨ੍ਹਾਂ ਦੇ ਵਿੱਚ ਮੇਰੇ 'ਚ ਤੇ ਉਹਨਾਂ 'ਚ ਭੇਦ ਹੀ ਕੋਈ ਨਹੀਂ ਰਹਿ ਗਿਆ। ਭਾਖਿਆ ਭਾਉ ਅਪਾਰ, ਉਹਨਾਂ ਦਾ ਬਚਨ ਪਾਰ ਹੋ ਜਾਂਦਾ, ਮੈਂ ਕੀ ਕਰਾਂ, ਉਹਨਾਂ ਦੀ ਰਸਨਾ ਤੇ ਬੈਠਾ, ਜੋ ਬੋਲਦੇ ਨੇ ਸੱਚ ਹੋ ਜਾਂਦਾ। ਉਦੋਂ ਫਿਰ ਪ੍ਰਭਾਵਿਤ ਹੋ ਕੇ ਸਾਈਂ ਮੀਆਂ ਮੀਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਚਰਨੀਂ ਲੱਗਾ ਵੀ ਇੰਨੀ ਅਪਾਰ ਸ਼ਕਤੀ ਭਈ ਖੁਦਾ ਕਹਿੰਦਾ ਤੇਰੇ ਘਰੇ ਬੱਚਾ ਹੋਣਾ ਹੀ ਨਹੀਂ, ਤੇ ਗੁਰੂ ਨਾਨਕ ਦਾ ਸਿੱਖ ਕਹਿੰਦਾ ਛੇ ਹੋ ਜਾਣਗੇ। ਏਡੀ ਸ਼ਕਤੀ ਸਿੱਖਾਂ 'ਚ ਦੇ ਛੱਡੀ ਹੈ।
ਉਦੋਂ ਪ੍ਰਭਾਵਿਤ ਹੋ ਕੇ ਸੇਵਕ ਬਣਿਆ ਸੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋ ਚੁੱਕੀ ਹੈ, ਅਨੰਦਪੁਰ ਕਿਲੇ ਬਣਦੇ ਪਏ ਨੇ, ਸੰਗਤਾਂ ਨੂੰ ਹੁਕਮਨਾਮੇ ਦੇ ਦੇ ਕੇ ਸੱਦਿਆ ਤੇ ਇਹ ਪਿੰਡ ਦਾ ਚੌਧਰੀ ਹੈ ਭਾਈ ਭਗਤੂ, ਇਹਨੂੰ ਵੀ ਹੁਕਮਨਾਮਾ ਆਇਆ ਵੀ ਸੰਗਤ ਲੈ ਕੇ ਆ। ਇਹ ਸੰਗਤ ਲੈ ਕੇ, ਰਾਸ਼ਨ ਸੰਗਤ ਲੈ ਕੇ, ਨਾਲ ਲੰਗਰਾਂ ਦੇ ਰਸਤਾ ਲੈ ਕੇ ਇਹ ਅਨੰਦਪੁਰ ਸਾਹਿਬ ਪਹੁੰਚਿਆ। ਬੜੀ ਰੀਝ ਦੇ ਨਾਲ ਇਸ ਸੁਭਾਗ ਜੋੜੀ ਨੇ ਸਵਾ ਮਹੀਨਾ ਚਾਲੀ ਦਿਨ ਸੇਵਾ ਕੀਤੀ ਹੈ ਤੇ ਹੁਣ ਗੁਰੂ ਦਾ ਦਰਬਾਰ ਲੱਗਾ ਤੇ ਅਰਦਾਸ ਕੀਤੀ ਹੈ ਕਿ ਛੁੱਟੀਆਂ ਦਿਓ, ਘਰਾਂ ਨੂੰ ਜਾਣਾ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਤੁਹਾਡੀ ਕੋਈ ਇੱਛਾ ਹੈ? ਗੁਰੂ ਨਾਨਕ ਦਾ ਦਰ ਤੁਹਾਡੇ ਤੇ ਤੁੱਠਾ ਹੈ, ਕੋਈ ਇੱਛਾ ਹੈ? ਹੁਣ ਫਟਾਫਟ ਮਾਤਾ ਜਿਉਣੀ, ਯਾਦ ਰੱਖਿਓ, ਬਾਬਾ ਭਗਤੂ ਜਿਹੜਾ ਉਹਦੀ ਉਮਰ ਹੈਗੀ ਸੱਤਰ ਸਾਲ ਤੇ ਮਾਤਾ ਜਿਉਣੀ ਦੀ ਉਮਰ ਹੈਗੀ ਅੱਸੀ ਸਾਲ। ਭਾਈ ਭਗਤੂ ਨਾਲੋਂ ਦਸ ਸਾਲ ਉਮਰ ਚ ਵੱਡੀ ਹੈ। ਹੁਣ ਉਸੇ ਟਾਈਮ ਮਾਤਾ ਜਿਉਣੀ ਦੇ ਅੰਦਰ ਮਮਤਾ ਜਾਗੀ ਵੀ ਗੁਰੂ ਤੁੱਠਾ ਹੈ, ਗੁਰੂ ਅੱਜ ਦਿਆਲ ਹੈ। ਯਾਦ ਰੱਖਿਓ, ਜਦੋਂ ਗੁਰੂ ਦਿਆਲ ਹੁੰਦਾ ਨਾ, ਤੇ ਆਓ ਗੁਰੂ ਨੂੰ ਪੁੱਛੀਏ ਕੀ ਕੁਛ ਬਖਸ਼ਦਾ। ਮਹਾਰਾਜ ਕਹਿੰਦੇ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ। ਗੌਰ ਨਾਲ ਸੁਣ ਲਿਓ, ਸਤਿਗੁਰ।